ਪਾਈਆ ਪਾਈਆ ਦੋ ਜਗ੍ਹਾ ਤੇ ਦੇਈਂ।
2000 ਸਕੁਏਅਰ ਯਾਰਡ 'ਚ ਸਾਡਾ ਫਾਰਮ ਹੈ। ਵਿਪਨ ਡੇਅਰੀ ਸਾਡੀ ਪੇਰੈਂਟ ਕੰਪਨੀ ਹੈ ਤੇ ਹੁਣ ਅਸੀਂ ਵਰਿੰਦਾਵਨ ਡੇਅਰੀ ਦੇ ਨਾਮ ਤੇ, ਬ੍ਰਾਂਡ ਦੇ ਨਾਮ ਤੇ ਰਿਟੇਲ ਕਾਊਂਟਰ ਖੋਲ੍ਹਿਆ ਤੇ ਇੱਥੇ ਬਹੁਤ ਹੀ ਐਕਸਾਈਟਿੰਗ ਆਫਰਸ ਲਾਈਆਂ ਲੋਕਾਂ ਵਾਸਤੇ। ਜਿਹੜੇ ਲੋਕ ਦੇਖ ਰਹੇ ਆ ਜੀ, ਅਸੀਂ ਕਹਾਂਗੇ ਆਪਣੇ ਚਰਨ ਪਾਓ ਸਾਡੇ ਕੋਲ, ਹਾਜ਼ਰੀ ਲਾਓ, ਸਾਨੂੰ ਆਪਦੇ ਦਰਸ਼ਨ ਦਿਓ, ਚੰਗੀ ਚੀਜ਼ ਘਰ ਲੈ ਕੇ ਜਾਓ, ਉਹਨੂੰ ਵਰਤੋ ਤੇ ਆ ਕੇ ਸਾਨੂੰ ਆਪਣੀ ਫੀਡਬੈਕ ਦਿਓ ਜੀ।
ਪਾਈਆ ਪਾਈਆ ਦੋ ਜਗ੍ਹਾ ਤੇ। ਪਾਈਆ ਪਾਈਆ ਦੋ ਜਗ੍ਹਾ ਤੇ ਦੇਈਂ। 2 ਕਿਲੋ ਦੁੱਧ ਇੱਥੇ ਮਾਤਾ। ਪਾਈਆ ਪਨੀਰ ਦੇਤਾ।
ਮੇਰਾ ਨਾਮ ਮਨੀਸ਼ ਮਲਹੋਤਰਾ ਹੈ ਜੀ। ਰਾਧੇ ਰਾਧੇ ਸਾਰਿਆਂ ਨੂੰ। ਅਸੀਂ ਹੋਲਸੇਲ ਦਾ ਕੰਮ ਕਰਦੇ ਹਾਂ। ਪਹਿਲਾਂ ਸਾਡਾ ਡੇਅਰੀ ਫਾਰਮ ਹੈ ਹੈਬੋਵਾਲ ਡੇਅਰੀ ਕੰਪਲੈਕਸ 'ਚ, 2000 ਸਕੁਏਅਰ ਯਾਰਡ 'ਚ ਸਾਡਾ ਫਾਰਮ ਹੈ। ਵਿਪਨ ਡੇਅਰੀ ਸਾਡੀ ਪੇਰੈਂਟ ਕੰਪਨੀ ਹੈ ਤੇ ਹੁਣ ਅਸੀਂ ਵਰਿੰਦਾਵਨ ਡੇਅਰੀ ਦੇ ਨਾਮ ਤੇ, ਬ੍ਰਾਂਡ ਦੇ ਨਾਮ ਤੇ ਰਿਟੇਲ ਕਾਊਂਟਰ ਖੋਲ੍ਹਿਆ ਤੇ ਇੱਥੇ ਬਹੁਤ ਹੀ ਐਕਸਾਈਟਿੰਗ ਆਫਰਸ ਲਾਈਆਂ ਲੋਕਾਂ ਵਾਸਤੇ। ਪਹਿਲੇ ਦਿਨ ਅਸੀਂ ਫ੍ਰੀ ਦੁੱਧ ਦਿੱਤਾ ਲੋਕਾਂ ਨੂੰ ਕਿਲੋ ਕਿਲੋ ਸੈਂਪਲ ਵਾਸਤੇ, ਵੀ ਘਰੇ ਦੁੱਧ ਲੈ ਕੇ ਜਾਓ, ਉਹਨੂੰ ਚੈੱਕ ਕਰੋ, ਉਹਨੂੰ ਉਬਾਲ ਕੇ ਦੇਖੋ, ਉਹਨੂੰ ਪੀ ਕੇ ਦੇਖੋ, ਉਸ ਤੋਂ ਬਾਅਦ ਸ਼ਾਮ ਨੂੰ ਸਾਡੇ ਕੋਲ ਦੁੱਧ ਲੈਣ ਆਓ। ਤੇ ਹੁਣ ਹੋਰ ਵੀ ਕਈ ਸਾਡੇ ਕੋਲ ਐਕਸਾਈਟਿੰਗ ਆਫਰਸ ਹੈਗੀਆਂ। ਬਹੁਤ ਵਧੀਆ ਕੁਆਲਿਟੀ ਦਾ ਪ੍ਰੋਡਕਟ ਹੈ ਜਿਹੜਾ ਅਸੀਂ ਲਾਂਚ ਕੀਤਾ ਹੈ ਔਰ ਲੋਕਾਂ ਦਾ ਬਹੁਤ ਵਧੀਆ ਪਿਆਰ ਮਿਲ ਰਿਹਾ ਜੀ। ਜਿੰਨੀ ਕੁਆਂਟੀਟੀ ਅਸੀਂ ਸਵੇਰੇ ਲੈ ਕੇ ਆਏ ਸੀ ਸੋਚ ਕੇ ਆਪਣੇ ਨਾਲੋਂ ਵੱਧ, ਉਹ ਇੰਨੀ ਘਟ ਗਈ ਅਸੀਂ ਸੋਚ ਵੀ ਨਹੀਂ ਸਕਦੇ। ਅਸੀਂ ਕਾਫੀ ਦੁਨੀਆ ਸਵੇਰੇ ਵਾਪਸ ਹੱਥ ਜੋੜ ਕੇ ਭੇਜੀ ਹੈ ਜੀ, ਸਾਡਾ ਮਾਲ ਖਤਮ ਹੋ ਗਿਆ, ਅਸੀਂ ਸ਼ਾਮ ਨੂੰ ਫਿਰ ਲੈ ਕੇ ਆਵਾਂਗੇ, ਫਿਰ ਤੁਹਾਨੂੰ ਐਂਟਰਟੇਨ ਕਰਾਂਗੇ। ਐਡਰੈਸ ਬਾਵਾ ਕਲੋਨੀ, ਬਾਵਾ ਮਾਰਕੀਟ ਜੀ, ਲਾਲ ਕੋਠੀ, ਨੀਅਰ ਬੀਕਾਨੇਰ ਸਵੀਟਸ।
ਸਰ, ਰੇਟ ਕੀ ਰੱਖਿਆ, ਕੀ ਕਿਹੜੀ ਕੀ?
ਰੇਟ 58 ਰੁਪਏ ਕਿਲੋ ਰੱਖਿਆ ਜੀ। 6 ਫੈਟ ਦਾ ਦੁੱਧ 58 ਰੁਪਏ ਕਿਲੋ ਮਿਲੇਗਾ ਜੀ। ਕਾਓ ਮਿਲਕ 45 ਰੁਪਏ ਕਿਲੋ ਹੈ ਜੀ। ਪਨੀਰ ਅਸੀਂ 300 ਰੁਪਏ ਕਿਲੋ ਰੱਖਿਆ ਜੀ। ਘਿਓ 550 ਰੁਪਏ ਕਿਲੋ ਰੱਖਿਆ ਜੀ। ਇਹ ਸਾਰੀਆਂ ਆਈਟਮਾਂ ਜਿਹੜੀਆਂ ਜੀ ਇੰਟਰੋਡਕਟਰੀ ਪ੍ਰਾਈਸ ਤੇ ਰੱਖੀਆਂ ਸੀ। ਆਪਣੇ ਪ੍ਰੋਡਕਟ ਨੂੰ ਇੰਟਰੋਡਿਊਸ ਕਰਾ ਰਹੇ ਹਾਂ ਵੀ ਲੋਕ ਸਾਡਾ ਪ੍ਰੋਡਕਟ ਲੈ ਕੇ ਜਾਣ, ਉਹਨੂੰ ਚੈੱਕ ਕਰਨ, ਘਰੇ ਜਾ ਕੇ ਚੈੱਕ ਕਰਕੇ ਫਿਰ ਸਾਡੇ ਕੋਲ ਵਾਪਸ ਦੁਬਾਰਾ ਲੈਣ ਆਉਣ ਜੀ। ਆਪਣਾ ਐਡਰੈਸ ਹੈਬੋਵਾਲ ਚੌਂਕੀ ਦੇ ਨੇੜੇ ਜੀ, ਲਾਲ ਕੋਠੀਆਂ, ਲਾਲ ਕੋਠੀ ਚੌਂਕ, ਬਾਵਾ ਕਲੋਨੀ, ਬਾਵਾ ਮਾਰਕੀਟ, ਨੀਅਰ ਬੀਕਾਨੇਰ ਸਵੀਟਸ, ਲੁਧਿਆਣਾ।
ਜਿਹੜੇ ਲੋਕ ਦੇਖ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਇੱਥੇ ਕੀ ਅਪੀਲ ਕਰੋਗੇ ਪਬਲਿਕ ਨੂੰ?
ਜਿਹੜੇ ਲੋਕ ਦੇਖ ਰਹੇ ਆ ਜੀ, ਅਸੀਂ ਕਹਾਂਗੇ ਆਪਣੇ ਚਰਨ ਪਾਓ ਸਾਡੇ ਕੋਲ, ਹਾਜ਼ਰੀ ਲਾਓ, ਸਾਨੂੰ ਆਪਦੇ ਦਰਸ਼ਨ ਦਿਓ, ਚੰਗੀ ਚੀਜ਼ ਘਰ ਲੈ ਕੇ ਜਾਓ, ਉਹਨੂੰ ਵਰਤੋ ਤੇ ਆ ਕੇ ਸਾਨੂੰ ਆਪਣੀ ਫੀਡਬੈਕ ਦਿਓ ਜੀ।
ਇੱਕ ਮਿੰਟ ਜੀ, ਮੈਂ ਸਭ ਕੁਝ ਦੇ ਰਿਹਾ ਤੁਹਾਨੂੰ, ਇੱਕ ਮਿੰਟ ਦੇ ਰਿਹਾ। ਬਾਬਾ ਜੀ, 200 ਦਾ ਕੀ ਸੀ?
5 ਮਿੰਟ, 2 ਮਿੰਟ ਰੋਲ ਆ ਗਿਆ।
ਕਿਲੋ ਦੁੱਧ ਹੋਰ ਜੀ।
ਪਰਚੀਆਂ ਸਟਾਰਟ।
ਬਾਜੀ, ਤੁਸੀਂ 2 ਕਿਲੋ ਦੁੱਧ ਪਾਓ। ਸੰਨੀ ਵੀਰ, ਐ ਅੰਕਲ ਨੂੰ ਪੈਸੇ ਦੇਣੇ ਨੇ, ਕਾਲੀ ਬਲੈਕ ਬਲੈਕ ਹੈ।
ਹਲੋ
ਅੰਕਲ, ਅੰਕਲ।
ਆਪਾਂ ਪੁੱਤਰ 120 ਦਾ।
1 ਕਿਲੋ ਦੁੱਧ, 120 ਦਾ ਭਾਜੀ। ਇਹ ਪੈਨੇ ਇਹਨਾਂ ਨੂੰ ਦੇਣੇ ਮੈਂ 40 ਰੁਪਏ। ਹਾਂਜੀ, 40 ਰੁਪਏ।